ਰੱਖੇਗਾ,
ਜਿਹੜਾ ਖੇਡ ਦੇ ਮੈਦਾਨ ਦੇ ਵਿੱਚ ਖੇਡਿਆ ਜਾਣਾ।
ਆਵਾਜ਼ ਵੀ ਵੱਧ ਹੈ ਕਹਿੰਦੇ। ਚੱਲ ਕੋਈ ਗੱਲ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੰਘੇੜੇ ਦੀ ਧਰਤੀ ਤੇ। ਅੱਜ ਨਿਰੋਲ ਦਾ ਕ੍ਰਿਕਟ ਖੇਡ ਮੇਲਾ ਖੇਡਿਆ ਜਾ ਰਿਹਾ ਜੀ। ਪਹਿਲਾਂ ਤਾਂ ਤੁਸੀਂ ਗਰਾਊਂਡ ਵੱਲ ਵੇਖੋ, ਮੁੰਡਿਆਂ ਨੇ ਬਹੁਤ ਹੀ ਵਧੀਆ ਗਰਾਊਂਡ ਤਿਆਰ ਕੀਤਾ ਹੈ। ਬਾਕਸ ਬਣੇ ਹੋਏ ਨੇ ਪਲੇਅਰਾਂ ਦੇ ਲਈ, ਟੀਮਾਂ ਦੇ ਲਈ ਬੈਠਣ ਦੇ ਲਈ। ਸਾਡਾ ਕਰਨ ਸੰਘੇੜਾ, ਲਾਲੀ ਸੰਘੇੜਾ, ਬਿੱਟੂ ਬਾਈ ਵਰਗੇ ਆਏ ਸਾਲ ਕੁਝ ਵੱਖਰਾ ਕਰਦੇ ਨੇ ਜੀ, ਕੁਝ ਵੱਖਰਾ ਦੇਖਣ ਨੂੰ ਮਿਲਦਾ ਹੈ। ਸਭ ਤੋਂ ਪਹਿਲਾਂ ਆਪਾਂ ਮਿਲੇ ਗੁਰਤੇਜ ਬਾਈ ਨੂੰ, ਪੰਜਾਬ ਪ੍ਰੋ ਤੇ ਇਹ ਮੇਲਾ ਕਵਰ ਕਰ ਰਹੇ ਆ ਜੀ, ਵੇਖ ਸਕਦੇ ਹੋ ਤੁਸੀਂ। ਸਪੋਰਟ ਇਹਨਾਂ ਨੂੰ ਵੀ ਕਰੋ ਬਾਈ। ਤੇ ਹੁਣ ਚੱਲਦੇ ਆਪਾਂ ਗਰਾਊਂਡ ਵੱਲ। ਸ਼ੇਅਰ ਕਰੀ ਚਲੋ ਜੀ। ਆਪਣੇ ਕੈਮਰੇ ਦੇ ਸਾਹਮਣੇ ਆਇਆ ਆਪਣਾ ਗੁਰਲਾਲ, ਤੁਸੀਂ ਸਾਰੇ ਹੀ ਜਾਣਦੇ ਹੋ। ਸ਼ੇਅਰ ਕਰੀ ਚਲੋ ਬਾਈ, ਸ਼ੇਅਰ ਕਰੀ ਚਲੋ। ਗੁਰਲਾਲ YouTube ਤੇ ਆ ਮੈਂ ਲਾਈਵ। ਤੇ ਉਸ ਤੋਂ ਬਾਅਦ ਬਾਈ ਆਪਣੇ ਨਿਗਾਹ ਮਾਰੀ ਆਪਾਂ ਇੱਧਰਲੇ ਪਾਸੇ ਆਪਣੇ ਸ਼ਨੀ ਸਾਹੋਕੇ ਬਾਈ, ਬਹੁਤ ਵਧੀਆ ਬੁਲਾਰਾ, ਬਹੁਤ ਵਧੀਆ ਇਨਸਾਨ। ਹੁਣ ਚੱਲਦੇ ਆਪਾਂ ਗਰਾਊਂਡ ਵੱਲ। ਇੱਕ ਰੀਝ ਨਾਲ ਮੇਲਾ ਕਰਾਉਂਦੇ ਆ ਬਾਈ ਮੁੰਡੇ, ਤੁਸੀਂ ਵੇਖ ਸਕਦੇ ਹੋ।
ਬਾਈ ਜੀ, ਕਰੀਏ ਮੁਕਾਬਲਾ ਪਲੀਜ਼, ਜਿਹੜਾ ਕਹਿੰਦੇ ਜਲਦੀ ਦੇ ਨਾਲ ਖੇਡ ਦੇ ਮੈਦਾਨ ਦੇ ਵਿੱਚ ਧਨੌਲੇ ਵਾਲੇ ਮੁੰਡੇ।
ਵੇਖ ਸਕਦੇ ਵੱਖੋ ਵੱਖ ਕੰਟਰੀਆਂ ਦੇ ਝੰਡੇ ਜਿਹੜੇ ਝੂਲ ਰਹੇ ਨੇ ਜੀ।
ਆਓ ਵੀ ਮੁੰਡੇ ਜਿਹੜੇ ਖੇਡ ਮੈਦਾਨ ਦੇ
ਗਰਾਊਂਡ ਵੇਖੋ।
ਚਰਚੇ ਨੇ ਮੇਰੇ ਵੀਰੋ ਸਾਰੇ।
ਅੱਜ ਨਿਰੋਲ ਦਾ ਮੇਲਾ ਜੀ।
ਧੰਨਵਾਦ ਕਰਦੇ ਹਾਂ।
ਕੱਲ੍ਹ ਨੂੰ ਇਸ ਧਰਤੀ ਤੇ ਤਿੰਨ ਬਾਰੋਂ ਦਾ ਮੇਲਾ ਜੀ।
ਸ਼ੁਰੂਆਤ ਹੋਈ ਹੈ ਤੇ ਚਰਚੇ ਕਹਿੰਦੇ ਹੋਣਗੇ ਅੱਗੇ ਅੱਗੇ। ਲੈ ਵੀ ਕਰੀਏ।
ਵੱਡੇ ਫੈਸਲੇ ਹੋਣਗੇ ਜੀ, ਪਰ ਮੁੰਡਿਆਂ ਨੇ ਗਰਾਊਂਡ ਗਵਾਹੀ ਭਰ ਦਾ ਵੀ ਬੜੀ ਮਿਹਨਤ ਕੀਤੀ ਹੈ ਜੀ। ਕੱਲ੍ਹ ਨੂੰ ਇਸੇ ਗਰਾਊਂਡ ਦੇ ਵਿੱਚ ਇਨਵਾਈਟਡ ਟੀਮਾਂ ਖੇਡਣਗੀਆਂ ਜੀ। ਵੇਖ ਸਕਦੇ ਹੋ, ਜੁੜੇ ਰਹੋ ਬਾਈ ਆਪਣੇ ਪੇਜ ਦੇ ਨਾਲ, ਸ਼ੇਅਰ ਕਰੀ ਚਲੋ। ਚੱਲਦੇ ਹਾਂ ਹੁਣ ਆਪਾਂ ਬਾਈ ਭੀਮ ਵੱਲ। ਆਪਾਂ ਨੂੰ ਮਿਲਿਆ ਭੀਮ ਧਨੌਲੇ ਵਾਲਾ। ਇਹੋ ਜਿਹੇ ਪਾਸੇ ਖੜਦਾ ਜਿਹੜੇ ਪਾਸੇ ਬਾਲ ਨਾ ਆਵੇ।
ਹੁਣ ਟਾਈਮ ਬਹੁਤ ਹੋ ਗਿਆ ਨਾ ਤਾਂ।
ਹਾਂ ਬਾਈ, ਕੀ ਹਾਲ ਹੈ ਬਾਈ ਭੀਮ?
ਵਧੀਆ, ਤੂੰ ਦੱਸ, ਹੋਰ?
ਲਓ ਜੀ, ਆਪਣਾ ਬਾਈ ਭੀਮ ਬਹੁਤ ਹੀ ਵਧੀਆ ਸੁਭਾਅ ਭਰਾ ਦਾ। ਜਦੋਂ ਮਿਲਦਾ ਬਾਈ, ਇੱਕ ਗੱਲ ਹੈ, ਆਪਣਾ ਹੱਸ ਕੇ ਮਿਲਦਾ, ਚਿਹਰਾ ਦੱਸਦਾ ਹੈ ਬਾਈ ਕਿ ਯਾਰ ਮੁੰਡਾ ਖੁਸ਼ ਰਹਿੰਦਾ 24 ਘੰਟੇ, ਖੁਸ਼ ਰਹਿੰਦਾ ਨੇ। ਵਧੀਆ ਬਾਈ।
ਉਸੇ ਇਲਾਕੇ ਦਾ ਕਹਿੰਦੇ ਪਿੰਡ ਕਰੇ ਕਹਿੰਦੇ ਮੇਰੇ ਵੀਰੋ।
ਲਓ ਜੀ। ਪ੍ਰਬੰਧ ਮੁੰਡਿਆਂ ਨੇ ਓਕੇ ਕਰ ਲਏ ਆ। ਹੁਣ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ ਬਾਈ ਜਾਂ ਤਾਂ ਬਿੱਲੇ ਨਾਲ।
ਬਸਤੀਆਂ ਦੇ ਕਰੇ ਇਲਾਕੇ ਦੇ ਜਿਹੜਾ ਮੁੰਡਾ ਇਸ ਲਈ
ਤੇ ਗਰਾਊਂਡ ਵੇਖੋ ਬਾਈ। ਲਓ ਜੀ, ਇੱਧਰ ਆਪਣੇ ਪੁਰਾਣੇ ਪਲੇਅਰ ਨੇ। ਬਿੱਲੇ, ਇੱਧਰ ਆ ਜਾ। ਥੋੜ੍ਹੀ ਗੱਲ ਬਾਈ ਆਪਾਂ ਬਿੱਲੇ ਨਾਲ ਕਰਾਂ ਵੀ ਕੀ ਪ੍ਰਬੰਧ ਨੇ, ਕੱਲ੍ਹ ਨੂੰ ਕਿਹੜੀ ਕਿਹੜੀ ਟੀਮਾਂ ਪਹੁੰਚ ਰਹੀਆਂ ਨੇ। ਚੱਲ ਇੱਧਰ ਆ ਜਾ ਬਾਈ। ਇਹ ਬਾਈ ਆਪਣਾ ਪੁਰਾਣਾ ਪਲੇਅਰ ਜੈਲੂ ਬਾਈ। ਜੈਲੂ ਬਾਈ, ਸਤਿ ਸ੍ਰੀ ਅਕਾਲ। ਬਾਈ, ਕੱਲ੍ਹ ਨੂੰ ਬਹੁਤ ਵੱਡਾ ਮੇਲਾ ਹੋ ਰਿਹਾ ਇੱਥੇ, ਹਨਾ? ਪਿਛਲੇ ਸਾਲ ਵੀ ਬਹੁਤ ਵਧੀਆ ਕਰਾਇਆ ਸੀ, ਬਹੁਤ ਵਧੀਆ ਮੇਲਾ ਕਰਾਇਆ ਸੀ ਪਿਛਲੇ ਸਾਲ ਵੀ। ਇਸ ਵਾਰ ਬਾਈ ਕਿੰਨੀਆਂ ਟੀਮਾਂ ਆ ਰਹੀਆਂ ਨੇ ਤੇ ਕਿਹੜੇ ਕਿਹੜੇ ਪਲੇਅਰ ਇਸ ਗਰਾਊਂਡ ਵਿੱਚ ਪਹੁੰਚ ਰਹੇ ਨੇ ਬਾਈ?
10 ਟੀਮਾਂ ਆ ਰਹੀਆਂ ਨੇ ਬਾਈ,
ਲਗਭਗ ਸਾਰੇ ਪਲੇਅਰ ਹੀ ਆ ਰਹੇ ਨੇ।
ਲਓ ਜੀ, 10 ਟੀਮਾਂ ਜਿਹੜੀਆਂ ਇਨਵਾਈਟਡ ਟੀਮਾਂ ਨੇ ਤੇ ਪ੍ਰਬੰਧ ਮੁੰਡਿਆਂ ਨੇ ਕਰ ਲਏ ਨੇ ਬਾਈ, ਤੁਸੀਂ ਦੇਖ ਸਕਦੇ ਹੋ। ਤੇ ਕੁਝ ਵੱਖਰਾ ਦੇਖਣ ਨੂੰ, ਕੁਝ ਵੱਖਰਾ ਸੁਣਨ ਨੂੰ ਜਿਹੜਾ ਇੱਥੇ ਮਿਲਣਾ ਬਾਈ ਸੰਘੇੜਿਆਂ ਦੇ ਵਿੱਚ। ਕੀ ਸੋਚ ਆ ਬਾਈ, ਫੇਰ ਵੀ ਤੁਸੀਂ ਕੀ ਰੱਖ ਕੇ ਚੱਲ ਰਹੇ ਹੋ ਕੱਲ ਦੇ ਲਈ ਬਾਈ?
ਪੂਰਾ ਵਧੀਆ ਟੂਰਨਾਮੈਂਟ ਕਰਾਉਣਾ ਬਾਈ, ਸਾਰੇ ਪਲੇਅਰ ਖੁਸ਼ ਕਰਕੇ ਤੋਰਨੇ ਆ। ਆਪਦੇ ਕੰਨੀਓਂ ਪੂਰਾ ਵਧੀਆ ਕਰਾਉਣ ਦੀ ਕੋਸ਼ਿਸ਼।
ਓਕੇ ਜੀ। ਕੱਲ ਨੂੰ ਕਿੰਨੇ ਕੁ ਵਜੇ ਮੈਚ ਬਾਈ ਪਹਿਲਾਂ ਸ਼ੁਰੂ ਹੋ ਜਾਊਗਾ?
ਪਹਿਲਾ ਮੈਚ 8 ਵਜੇ ਸ਼ੁਰੂ ਕਰ ਦੇਣਾ ਬਾਈ।
ਲਓ ਜੀ, 8 ਵਜੇ ਪਹਿਲਾ ਮੈਚ ਸ਼ੁਰੂ ਹੋ ਜਾਣਾ। ਦਰਸ਼ਕਾਂ ਦੇ ਲਈ ਬਾਈ ਕੁਝ ਵੱਖਰਾ?
ਵੱਖਰਾ ਕਰਾਂਗੇ ਜੀ,
ਲਓ ਜੀ ਬਾਈ, ਸਾਰੇ ਭਰਾਵਾਂ ਨੇ ਟਾਈਮ ਨਾਲ ਆਉਣਾ। ਇਹ ਸਾਡਾ ਪੁਰਾਣਾ ਪਲੇਅਰ ਬਾਈ ਜੈਲੂ ਬਾਈ। ਤੁਸੀਂ ਗਰਾਊਂਡ ਵੇਖ ਸਕਦੇ ਹੋ, ਅੱਜ ਨਰੋਲ ਦਾ ਮੇਲਾ ਕਰਾਇਆ ਹੈ ਤੇ ਕੱਲ ਨੂੰ ਤਿੰਨ ਬਾਰੋਂ ਦਾ ਮੇਲਾ ਜੀ।
ਰਾਏਕੋਟ, ਬੱਸੀਆਂ, ਜਗਰਾਉਂ, ਮੁੱਲਾਂਪੁਰ।
ਵੇਖ ਸਕਦੇ ਹੋ ਤੁਸੀਂ ਬਾਈ।
ਇਲਾਕੇ ਦੇ ਕਹਿੰਦੇ ਪ੍ਰਸਿੱਧ ਨਗਰ ਨੇ ਮੇਰੇ ਵੀਰੋ।
ਇਹ ਆਪਣੇ ਭਰਾ ਨੇ ਬਾਬਾ ਯੂਕੇ ਵਾਲਾ ਤੇ ਕਰਨ ਬਾਈ। ਤੁਸੀਂ ਬਾਈ ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਹੋਏ ਹੋ ਬਾਈ, ਸ਼ੇਅਰ ਕਰ ਦਿਓ ਪਹਿਲਾਂ ਤਾਂ। ਆਪਣੇ ਪੇਜ ਨੂੰ ਕਰ ਲਓ ਵੀਰੇ ਸਬਸਕ੍ਰਾਈਬ। ਇਹ ਆਪਣਾ ਸਤਨਾਮ ਬਾਈ, ਤੇ ਸਤਨਾਮ ਨਾਲ ਵੀ ਆਪਾਂ ਗੱਲ ਕਰਦੇ ਆਂ ਕੱਲ ਦੇ ਕੱਪ ਬਾਰੇ। ਲਓ ਜੀ ਗੁਰਪ੍ਰੀਤ ਭਰਾ ਆਪਣਾ, ਕੀ ਹਾਲ ਹੈ ਬਾਈ? ਸਤਨਾਮ ਬਾਈ, ਕੀ ਹਾਲ ਨੇ? ਕੱਲ ਦੇ ਬਾਰੇ ਬਾਈ, ਜਿਹੜਾ ਕੱਪ ਹੋਣਾ ਇਸ ਗਰਾਊਂਡ ਦੇ ਵਿੱਚ ਬਾਈ ਤਿੰਨ ਬਾਰੋਂ ਦਾ, ਤੇ ਪ੍ਰਬੰਧ ਕਿਵੇਂ ਨੇ ਬਾਈ, ਤੇ ਕਿਹੜੇ ਕਿਹੜੇ ਪਲੇਅਰ ਤੁਹਾਡੇ ਆਈਡੀ ਦੇ ਨਾਲ ਵੀ ਇੱਥੇ ਪਹੁੰਚਣਗੇ, ਖੇਡਣਗੇ ਇਸ ਗਰਾਊਂਡ ਦੇ ਵਿੱਚ?
ਜਿਹਦਾ ਨਾਮ
ਆਪਾਂ ਗਾਂਹ ਆਜੋ ਬਾਈ, ਇੱਥੇ ਆਵਾਜ਼ ਨਹੀਂ ਸੁਣਾਈ ਦੇ ਰਹੀ। ਇੱਧਰ ਆ ਸਤਨਾਮ। ਕਰਦੇ ਆਂ ਬਈ ਗੱਲਬਾਤ ਸਤਨਾਮ ਦੇ ਨਾਲ, ਕਿਉਂਕਿ ਇਹ ਕ੍ਰਿਕਟ ਨੂੰ ਬਾਈ ਬਹੁਤ ਪਿਆਰ ਕਰਦਾ, ਬਹੁਤ ਸਪੋਰਟ ਕਰਦਾ। ਤੇ ਇਸ ਨੂੰ ਪੁੱਛਦੇ ਆਂ ਬਾਈ ਕੱਲ ਬਾਰੇ ਵੀ। ਪ੍ਰਬੰਧ ਤਾਂ ਦੇਖੋ ਬਾਈ, ਤੁਸੀਂ ਦੇਖ ਸਕਦੇ ਹੋ ਅੱਜ ਹੀ ਕੀਤੇ ਪਏ ਆ, ਕਿਉਂਕਿ ਅੱਜ ਨਰੋਲ ਦਾ ਮੇਲਾ ਕਰਵਾਇਆ, ਕੱਲ ਨੂੰ ਤਿੰਨ ਬਾਰੋਂ। ਕਿੰਨੀਆਂ ਟੀਮਾਂ ਖੇਡਣਗੀਆਂ, ਉਹ ਆਪਾਂ ਨੂੰ ਸਤਨਾਮ ਦੱਸੂਗਾ ਬਾਈ, ਜਾਣਕਾਰੀ ਦੇਊਗਾ। ਆ ਬਾਈ ਸਤਨਾਮ, ਇੱਥੇ ਬਹਿ ਜਾ ਸਤਨਾਮ ਫਿਰ, ਇੱਥੇ ਬਹਿਣਾ ਮੈਂ ਵੀ।
ਸਾਹਮਣੇ ਬਾਲ ਪਾਉਣ।
ਲੈ ਵੀ ਸਤਨਾਮ, ਪਹਿਲਾਂ ਤਾਂ ਇਹ ਦੱਸ ਕੀ ਹਾਲ ਚਾਲ ਨੇ ਬਾਈ?
ਆਓ ਨੌਜਵਾਨ ਕਰੇ ਤਿਆਰ।
ਬਾਈ, ਤੁਸੀਂ ਕ੍ਰਿਕਟ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਹੋ। ਸਭ ਤੋਂ ਪਹਿਲਾਂ ਤਾਂ ਇਹ ਖੁਸ਼ੀ ਹੋਈ ਬਾਈ, ਅੱਜ ਹਨਾ ਨਰੋਲ ਕਰਵਾਇਆ ਪਹਿਲਾਂ ਤਾਂ, ਵੀ ਨਾਲ ਨਾਲ ਨਰੋਲ ਟੀਮਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ।
ਮੁੰਡੇ ਕਰੇ
ਨਰੋਲ ਤਾਂ ਵੀਰੇ ਐਂ ਕਰਵਾਇਆ ਵੀ ਚਲੋ ਜਿਹੜੀਆਂ ਟੀਮਾਂ ਨੂੰ ਤਿੰਨ ਬਾਰੋਂ 'ਚ ਨਹੀਂ ਮੌਕਾ ਮਿਲਿਆ, ਇਲਾਕੇ ਦੀਆਂ 22 ਟੀਮਾਂ ਖਿਡਾਈਆਂ ਨੇ।
ਠੀਕ ਹੈ ਜੀ, ਠੀਕ ਹੈ ਬਾਈ।
ਜਿਹੜੀਆਂ ਨਹੀਂ ਖੇਡੀਆਂ ਹੈਗੀਆਂ, ਚਲੋ ਕਿਉਂਕਿ ਜੇ ਤਿੰਨ ਬਾਰੋਂ ਇੱਕ ਵਾਰ ਟੂਰਨਾਮੈਂਟ ਆ, ਕੋਈ ਨਾਮੀ ਟੀਮਾਂ ਐਂਟਰ ਹੁੰਦੀਆਂ ਉੱਥੇ ਤਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਜਿਹੜੀਆਂ ਡੇਲੀ ਖੇਡਦੀਆਂ ਨੇ।
ਠੀਕ ਹੈ ਬਾਈ।
ਹੁਣ ਨਰੋਲ ਦਾ ਤੁਸੀਂ ਐਂ ਲਾ ਲਓ ਵੀ ਅੱਧਾ ਘੰਟਾ ਗਰਾਊਂਡ ਵਿਹਲਾ ਪਿਆ ਰਿਹਾ।
ਜਮਾ ਜੀ, ਜਮਾ।
ਤਾਂ ਹੀ ਨਰੋਲ ਕਰਾਉਣ ਨੂੰ ਜੀ ਨਹੀਂ ਕਰਦਾ ਕਿਸੇ ਦਾ।
ਆਹ ਦੇਖੋ ਬਾਈ, ਇੱਥੇ ਮਾੜਾ ਜਿਹਾ ਨਾ ਦਿਲ ਦੁਖਦਾ ਬਾਈ।
40 ਮਿੰਟ ਗਰਾਊਂਡ ਵਿਹਲਾ ਪਿਆ ਰਿਹਾ।
40 ਮਿੰਟ ਬਾਈ ਗਰਾਊਂਡ ਵਿਹਲਾ ਰਿਹਾ ਬਾਈ। ਦੇਖੋ, ਸੋਨੂੰ ਵੀ ਮੌਕਾ ਦਿੱਤਾ ਯਾਰ। ਬਾਅਦ ਦੇ ਵਿੱਚ ਆਪਾਂ ਕੱਲਾ ਕਮੈਂਟ ਕਰ ਦਿੰਦੇ ਆ ਬਾਈ, ਉਹਨਾਂ ਨੇ ਯਾਰ ਤਿੰਨ ਵਾਰ ਦਾ ਕਰਾਤਾ, ਫਿਰ ਬਾਈ ਕਰਾਉਣੀ ਹੈ ਕਮੇਟੀਆਂ ਨੇ। ਕੱਲ ਨੂੰ ਬਾਈ ਸਤਨਾਮ ਇਹ ਦੱਸੋ ਬਾਈ, ਕਿੰਨੀਆਂ ਟੀਮਾਂ ਨੇ, ਕਿਹੜੇ ਕਿਹੜੇ ਪਲੇਅਰ ਪਹੁੰਚ ਰਹੇ ਨੇ ਜੀ ਬਾਈ?
11 ਟੀਮਾਂ ਨੇ, ਸਾਰੇ ਪੰਜਾਬ ਜਿਹੜੇ ਨਾਮੀ ਪਲੇਅਰ ਪਹੁੰਚਣਗੇ, ਜਿਹੜੇ ਖੇਡਦੇ ਨੇ ਇੱਕ ਦਿਨ ਦੇ ਟੂਰਨਾਮੈਂਟਾਂ ਦੇ ਪੱਕੀਆਂ ਟੀਮਾਂ 'ਚ ਖੇਡਦੇ ਆ।
ਠੀਕ ਆ ਬਾਈ।
ਸਾਰੇ ਪਲੇਅਰ ਪਹੁੰਚਣਗੇ।
ਵੀ ਕੋਈ ਇਦਾਂ ਕੋਈ ਟੀਮ ਆਪਣੇ ਧਿਆਨ 'ਚ ਹੋਵੇ, ਜਿਵੇਂ ਸੰਘੇੜਿਆਂ ਦਾ ਖੇਡਣੀ ਖੇਡਣਾ ਆਪਣਾ?
ਠੀਕ ਆ ਬਾਈ। ਕੋਈ ਹੋਰ ਟੀਮ ਮੰਨ ਲਓ, ਜਿਵੇਂ ਆਪਣੇ ਧਿਆਨ ਨਾਲ ਜ਼ਿਆਦੇ ਮੈਚ ਫੱਤੂ ਦੀ ਟੀਮ ਖੇਡਦੀ ਆ, ਹਨਾ, ਆਪਣੇ ਮੱਤੀ ਵਾਲੇ ਕਾਲੇ ਵਰਗੇ ਖੇਡਦੇ ਨੇ ਬਾਈ।
ਸਾਰੇ ਕਾਲਾ, ਨਸੀਬ, ਕਾਲੇ ਵਰਗੇ, ਕਹਾੜਾ ਹੋ ਗਈ, ਨਸੀਬਪੁਰਾ, ਜਗਰਾਉਂ ਮੰਡੀ।
ਠੀਕ ਆ।
ਸਾਰੀਆਂ ਗੋਬਿੰਦਗੜ੍ਹ ਮੰਡੀ ਹੋ ਗਈਆਂ, ਸਾਰੀਆਂ ਟੀਮਾਂ ਪਹੁੰਚ ਰਹੀਆਂ।
ਲਓ ਜੀ, ਕਿਉਂਕਿ ਸਾਡਾ ਕਾਲੇ ਨਾਲ ਪਿਆਰ ਵੱਧ ਹੈ ਵੀ ਮੱਤੀ ਦੀ ਟੀਮ ਲਈ ਕੱਲ੍ਹ ਨੂੰ ਕਿਹੜੇ ਕਿਹੜੇ ਪਲੇਅਰ ਖੇਡ ਰਹੇ ਆ ਜੀ?
ਮੱਤੀ ਚ ਇੱਕ ਤਾਂ ਬਲੈਕੀ ਬੁੱਚੋ ਹੋ ਗਿਆ।
ਬਲੈਕੀ ਬੁੱਚੋ ਜੀ।
ਤੇ ਮਤਲਬ ਸੁੱਖਾ ਬਘੇਲਾ, ਹੋਰ ਸ਼ਾਇਦ ਮੈਨੂੰ ਪਤਾ ਨਹੀਂ ਹੈਗਾ, ਮੈਂ ਦੇਖਿਆ ਨਹੀਂ।
ਠੀਕ ਆ, ਥੋੜਾ ਧਿਆਨ ਚ ਨਹੀਂ ਹੈਗਾ ਬਾਈ, ਪਰ ਪਲੇਅਰ
ਸਾਰੇ ਕੱਲ੍ਹ ਨੂੰ ਨਾਮੀ ਪਲੇਅਰ ਹੀ ਪਹੁੰਚ ਰਹੇ ਨੇ।
ਸੰਘੇੜਿਆਂ ਦੇ ਵਿੱਚ ਪਹੁੰਚ ਰਹੇ ਨੇ ਬਾਈ। ਤੇ ਬਾਈ ਦਰਸ਼ਕਾਂ ਦੇ ਲਈ ਪ੍ਰਬੰਧ ਬਾਈ?
ਪ੍ਰਬੰਧ ਪੂਰੇ ਟੌਪ ਆ, ਪੂਰੇ ਤੁਹਾਡੇ ਸਾਹਮਣੇ ਆ ਵੀ ਗਰਾਊਂਡ ਕੱਚਾ ਗਰਾਊਂਡ ਆ ਪੂਰਾ।
ਹਾਂਜੀ, ਹਾਂਜੀ, ਹਾਂਜੀ।
ਬੈਠਣ ਨੂੰ ਡਾਕਟਰ ਬਣਿਆ ਹੋਇਆ ਸਾਰੇ।
ਲਓ ਜੀ, ਬੈਠਣ ਦੇ ਲਈ ਬਾਈ ਬਾਕਸ ਬਣੇ ਹੋਏ ਨੇ ਬਕਾਇਦਾ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਈ, ਸਟੇਡੀਅਮ ਦੇ ਆਪਣੇ ਪੌੜੀਆਂ ਨੇ। ਤੁਸੀਂ ਕੱਲ੍ਹ ਨੂੰ ਟਾਈਮ ਨਾਲ ਆ ਜਾਓ ਬਾਈ ਤੇ ਮੇਲਾ ਵੇਖਿਓ ਬਾਈ। ਤੇ ਆਪਾਂ ਭਰਾਵਾਂ ਦੀ ਸਪੋਰਟ ਵੀ ਕਰਨੀ ਆ ਤੇ ਬਹੁਤ ਹੀ ਵਧੀਆ ਬੁਲਾਰੇ ਵੀ ਪਹੁੰਚ ਰਹੇ ਨੇ ਬਾਈ ਕੱਲ੍ਹ ਨੂੰ। ਤੇ ਇਹ ਸਾਡਾ ਸਤਨਾਮ।
ਤੁਸੀਂ ਕਹੋਗੇ ਵੀ ਨਰੋਲ ਆ ਦੇਖ ਲਓ, 40 ਮਿੰਟਾਂ ਬਾਅਦ ਮੈਚ ਚੱਲਿਆ।
ਹਾਂ ਬਾਈ।
ਹੁਣ ਇੱਥੇ ਆ ਕੇ ਕਮੇਟੀ ਹਾਰ ਜਾਂਦੀ।
ਜਮਾ ਵੀਰੇ, ਜਮਾ।
ਹੁਣ ਇੱਕ ਟੀਮ ਜਵਾਬ ਵੀ ਦੇ ਗਈ ਪੂਲ ਚ ਮੌਕੇ ਤੇ।
ਅੱਛਾ ਜੀ, ਆ ਲਓ ਬਾਈ ਯਾਰ, ਫਿਰ ਤੁਸੀਂ ਕਹਿੰਦੇ ਹੋ ਬਾਈ ਨਰੋਲ ਮੇਲੇ ਹੋਣੇ ਚਾਹੀਦੇ ਆ, ਆਪਾਂ ਹੀ ਕਹਿੰਦੇ ਆ, ਆਪਾਂ ਹੀ ਆਉਂਦੇ ਨਹੀਂ ਬਾਈ, ਫਿਰ ਕਿੰਨਾ ਦੁੱਖ ਲੱਗਦਾ ਬਾਈ ਯਾਰ। ਵੀਰ ਬਣ ਕੇ ਸਪੋਰਟ ਕਰੋ।
ਨਰੋਲ ਪਰ ਐਂ ਵੀ ਕੋਈ ਨਰੋਲ ਕਰਾਉਣਾ ਬਹੁਤ ਔਖਾ, ਗਰਾਊਂਡ ਵਿਹਲਾ ਰਹਿ ਜਾਂਦਾ, ਫਿਰ ਕਮੇਟੀਆਂ ਦਾ ਮਨ ਟੁੱਟ ਜਾਂਦਾ।
ਜਮਾ ਜੀ, ਜਮਾ।
ਦੋ ਵਾਰੋਂ ਜਾਂ ਤਿੰਨ ਵਾਰੋਂ ਜਦੋਂ ਪਲੇਅਰ ਕਰੇ ਹੁੰਦੇ ਆ, ਪਲੇਅਰ ਹੁੰਦਾ ਬੰਦੇ ਨੂੰ ਟੀਮਾਂ ਨੂੰ ਆਉਣਾ ਪੈਂਦਾ। ਉਦੋਂ ਟੀਮਾਂ ਨੂੰ ਫਿਰ ਬੋਝ ਬਣ ਜਾਂਦਾ ਵੀ ਜਾਣਾ ਹੀ ਜਾਣਾ, ਪਲੇਅਰ ਪੁੱਛਿਆ, ਫਿਰ ਟੀਮਾਂ ਪਹਿਲਾਂ ਆਉਂਦੀਆਂ ਨੇ।
ਬਹੁਤ ਬਹੁਤ ਧੰਨਵਾਦ ਸਤਨਾਮ ਬਾਈ। ਇੱਕ ਆਪਾਂ ਪੇਜ ਬਣਾਇਆ ਹੋਇਆ, ਤੁਸੀਂ ਵੀ ਜਰੂਰ ਕਹੋ ਬਾਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਵੀਰੇ ਯਾਰ।
ਓਕੇ ਬਾਈ, ਧੰਨਵਾਦ ਬਾਈ।
ਲਓ ਜੀ, ਧੰਨਵਾਦ ਸਾਡੇ ਸਤਨਾਮ ਦਾ ਬਾਈ। ਸੰਘੇੜਿਆਂ ਵਿੱਚ ਵੀ ਮੇਲਾ ਹੋਣਾ ਬਾਈ, ਤੁਹਾਨੂੰ ਜ਼ਰੂਰ ਆਪਾਂ ਜਾਣਕਾਰੀ ਪੂਰੀ ਦੇਵਾਂਗੇ। ਜਿਹੜੇ ਜਿਹੜੇ ਭਰਾ ਸਾਡੇ ਨਾਲ ਜੁੜੇ ਹੋਏ ਨੇ ਬਾਈ, ਸਾਰਿਆਂ ਦਾ ਧੰਨਵਾਦ। ਆਪਣੇ ਚੈਨਲ ਨੂੰ ਕਰ ਲਓ ਸਾਰੇ ਜਣੇ ਸਬਸਕ੍ਰਾਈਬ ਵੀਰੇ। ਕਰਦੇ ਆਪਾਂ ਗੱਲਾਂ ਬਾਤਾਂ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਵੀਰਾਂ ਨੇ ਕਹਿੰਦੇ ਸੈੱਟ ਕੀਤੀ ਆ ਜੀ ਵੱਡੀ ਖੇਡ ਮੇਲੇ ਦੀ, ਜਿਹੜੀ ਪ੍ਰਬੰਧਕ ਕਮੇਟੀ ਆ ਸੰਘੇੜੇ ਦੀ, ਵੱਡੀ ਮੁਬਾਰਕਬਾਦ ਹੈ ਇਹਨਾਂ ਭਰਾਵਾਂ ਨੂੰ ਵੀ ਆਲੇ ਦਰਜੇ ਦਾ ਕਹਿੰਦੇ ਕੰਮ ਹੈ ਮੇਰੀ ਵੀ, ਵਧੀਆ ਟੂਰਨਾਮੈਂਟ ਅੱਜ ਨਰੋਲ ਦਾ। ਤੇ ਮੈਨੂੰ ਪਤਾ ਵੀ ਕੱਲ੍ਹ ਨੂੰ ਜਿਹੜਾ ਤਿੰਨ ਬਾਰੋਂ ਦਾ ਮੇਲਾ ਕਰਾਇਆ ਜਾਣਾ, ਜਿਹੜਾ ਨਰੋਲ ਪੱਧਰ ਤੇ ਵੀ ਟੀਮਾਂ ਨੂੰ ਜਿਹੜੀ ਪਹਿਲ ਦਿੱਤੀ ਹੈ, ਤੇ ਫੇਰ ਤੁਹਾਨੂੰ ਪਤਾ ਵੀ ਥੋੜਾ ਜਿਹਾ ਹੱਲਾ ਗੁੱਲਾ ਵੀ ਨਵੇਂ ਮੁੰਡੇ ਪਸੰਦ ਕਰਦੇ ਆ। ਤੇ ਕੱਲ੍ਹ ਨੂੰ ਜਿਹੜਾ ਕਹਿੰਦੇ ਤਿੰਨ ਬਾਰੋਂ ਦਾ ਮੇਲਾ ਖੇਡਿਆ ਜਾਣਾ, ਇਹ ਬਹੁਤ ਵਧੀਆ ਸੋਚ ਆ ਭਰਾਵਾਂ ਦੀ। ਪਹਿਲਾਂ ਇਲਾਕੇ ਦੀਆਂ ਟੀਮਾਂ ਨੂੰ ਪਹਿਲ ਦਿੱਤੀ ਤੇ ਉਹ ਤੋਂ ਬਾਅਦ ਚ ਜਿਹੜਾ ਤਿੰਨ ਬਾਰੋਂ ਰੱਖ ਕੇ ਵੀ ਹੱਲਾ ਗੁੱਲਾ ਵੀ ਕਰਾਉਣਾ, ਉਹ ਕੱਲ੍ਹ ਨੂੰ ਕਿਤੇ ਪਟਾਕੇ ਪੈਣਗੇ। ਪਰ ਇਧਰਲੇ ਪਾਸੇ ਪੈਂਦੀ ਬਾਲ, ਆਓ ਕੀਤੀ ਆ ਟਰਾਈ ਕਰੇ ਨੱਥੂਵਾਲ ਦੇ
ਲਓ ਜੀ, ਸਾਰੇ ਅੰਡਰ ਵਾਲੇ ਮੁੰਡੇ ਨੇ ਬਾਈ।
ਆਓ ਖੇਡ ਦੇ ਮੈਦਾਨ ਜੁੜ ਚੁੱਕੇ ਨੇ ਮੇਰੇ।
ਪਹਿਲਾ ਮੈਚ ਖੇਡਣ ਆਏ ਮੁੰਡੇ, ਕਰਮਗੜ੍ਹ ਵਾਲੇ ਮੁੰਡੇ।
ਦੇਣ ਵਾਲਾ ਦਾਤਾ ਇਹਨੇ ਕਿਸੇ
ਸਭ ਤੋਂ ਪਹਿਲਾਂ ਮੈਨੂੰ ਮਿਲੇ ਇਹ ਬਾਈ।
ਦਿੱਤੀਆਂ ਦਾ ਸ਼ੁਕਰਾਨਾ ਬਸ ਕਰੀ।
ਮੌੜਾਂ ਦੇ ਵਿੱਚ ਫੇਰ ਮਿਲੇ ਮੁੰਡੇ ਇਹ ਮੈਨੂੰ ਬਾਈ ਜਲਾਲ ਦੇ ਵਿੱਚ। ਸਾਰੇ ਅੰਡਰ ਵਾਲੇ ਮੁੰਡੇ ਆ ਬਾਈ ਯਾਰ, ਇਹਨਾਂ ਨੂੰ ਸਪੋਰਟ ਕਰਿਆ ਕਰੋ ਯਾਰ।
ਤੇ ਜੇ ਮਿਲ ਜੇ ਤਰੱਕੀ, ਆਓ ਕਦੇ ਛੱਡੀ
ਇਹ ਕਰਮਗੜ੍ਹ ਦੀ ਟੀਮ ਆ ਬਾਈ, ਪਹਿਲਾ ਮੈਚ ਖੇਡਿਆ ਮੁੰਡੇ, ਆ ਕੇ ਸਪੋਰਟ ਕੀਤੀ ਆ ਬਾਈ।
ਕਦੇ ਛੱਡੀ ਨਹੀਂ ਪੈਰ। ਆਓ ਮੁੰਡੇ ਨੇ ਕਦੇ ਸ਼ਾਨ ਜਿਹੜਾ ਕਦੇ ਚੋਟੀ ਦਾ ਮਾਰਦਾ ਲੈ ਵੀ ਧਨੌਲੇ ਵਾਲਿਆ, ਵਾਕ ਕੁਝ ਵੀ ਨਹੀਂ ਆਪਾਂ ਨੂੰ, ਪਰ ਜੇ ਉਨੀ ਇੱਕੀ ਹੋ ਗਈ ਤੇ ਮੁੜ ਕੇ ਮੁੜਨਾ ਔਖਾ ਹੋ ਜਾਣਾ ਹੈ। ਇਧਰ ਬਾਲ ਪਾਉਣ ਦੇ ਲਈ ਖਿਡਾਰੀ
ਆਪਣੇ ਚੈਨਲ ਨੂੰ ਆਪਾਂ ਵੀਰੇ ਪੇਜ ਬਣਾਇਆ ਹੋਇਆ, ਤੁਸੀਂ ਸਾਰੇ ਜਾਣਦੇ ਹੋ, ਇੰਸਟਾ ਤੇ ਵੀ ਹੈ ਵੀਰੇ, ਉਹਨੂੰ ਵੀ ਤੁਸੀਂ ਫੋਲੋ ਕਰੋ ਵੀਰੇ। ਵੀਰ ਆਪਣਾ ਪੇਜ ਵੀਰੇ ਫੇਸਬੁੱਕ ਤੇ ਆ, ਉੱਥੋਂ ਵੀ ਆਪਾਂ ਨੂੰ ਫੋਲੋ ਕਰੋ ਵੀਰੇ। YouTube channel ਨੂੰ ਸਾਰੇ ਭਰਾ ਯਾਰ ਸਬਸਕ੍ਰਾਈਬ ਜ਼ਰੂਰ ਕਰੋ ਬਾਈ ਯਾਰ। ਥੋੜਾ ਨਾ ਸਾਊਂਡ ਕਰਕੇ ਵੀਰੇ ਆਵਾਜ਼ ਜਿਹੜੀ ਆਪਣੀ ਕਲੀਅਰ ਨਹੀਂ ਆ ਰਹੀ, ਮਾਫੀ ਚਾਹੁੰਦੇ ਆ ਵੀਰੇ।
31 ਸਕੋਰ ਜਿਹੜੇ ਕਹਿੰਦੇ ਬਣ ਗਏ ਆ ਮੇਰੀ ਵੀਰੀ। ਗੁਰਤੇਜ ਬਾਈ ਸਾਡਾ ਹਮੀਦੀ ਵਾਲਾ, ਉਧਰ Chauke ਵਾਲਾ ਨੋਨੂ।
ਲਓ ਜੀ।
ਦੁਨੀਆ ਦਾ ਕਹਿੰਦੇ ਮਹਾਨ ਹੈ ਮੇਰੇ ਵੀਰੀ। ਆਉਣ ਵਾਲੇ ਸਮੇਂ ਦਾ ਵੀ ਗੁਰਤੇਜ ਬਾਈ ਸਾਬਰ ਕੋਟੀ ਆਇਆ ਹੋਇਆ। Chauke ਵਾਲੇ ਨੋਨੂ ਨੇ ਜਦੋਂ ਕੱਲ ਪਰਸੋਂ ਰੀਲ ਪਾਈ ਨਾ ਗਾਣਾ ਗਾ ਕੇ, ਵੀ ਨੋਨੂ ਦੁਨੀਆ ਦੀਵਾਨੀ ਹੋ ਗਈ ਤੇਰੀ, ਤੇ ਤੇਰਾ ਵੀ ਧੰਨਵਾਦ ਹੈ।
ਲਓ ਜੀ, ਇੱਕ ਹੋਰ ਆਪਾਂ ਗਾਣਾ ਗਾਵਾਂਗੇ।
ਵੱਡੇ ਮੇਲੇ ਦੀ ਜਿਹੜੇ ਅਪਡੇਟ ਵੀ ਦੇ ਰਿਹਾ ਆਪਣੇ ਫੋਲੋਅਰਸ ਨੂੰ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੇਰੀ ਗੁਰਤੇਜ ਨੂੰ 2-4 ਡਾਲਰ ਕੱਢ ਕੇ ਦੇ ਦੇਣਾ ਤੇ ਸਾਰੀ ਉਮਰ ਦੇ ਤੇਰਾ ਧੰਨਵਾਦ ਕਰਦਾ। ਗੱਲਾਂ ਕਰੇ ਹੋਣਗੀਆਂ। ਇਧਰ ਬਾਲ ਪਾਉਣ ਲਈ ਕੋਈ ਖਿਡਾਰੀ ਤਿਆਰ ਹੈ। ਇਧਰ ਸੀਨੀਅਰ ਟਰਾਈ ਵੀ ਮੁੰਡੇ ਦੀ ਤੇ ਰਾਂਝੇ ਨੇ ਆਓ 4 ਪਰ 2 ਮਾਰ ਤੇ ਤਿਆਰ ਆਏ ਹੈ ਬਿਨਾਂ।